ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਰੱਤਾ ਦੀ ਮੌਜੂਦਾ ਪੰਚਾਇਤ ਅਤੇ ਪਿੰਡ ਦੇ ਕੁਝ ਮੋਹਤਬਰ ਆਗੂਆਂ ਵੱਲੋਂ ਆਪਣੇ ਹੀ ਪਿੰਡ ਦੇ ਆਪ ਆਗੂ ਉੱਪਰ ਪਿੰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਨੂੰ ਰੁਕਵਾਉਣ ਦੇ ਕਥਿਤ ਤੌਰ ਤੇ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਮਲਕੀਤ ਸਿੰਘ ਅਤੇ ਬੀਜੇਪੀ ਆਗੂ ਨਿਰਮਲ ਸਿੰਘ ਰੱਤਾ ਨੇ ਦੱਸਿਆ ਕਿ ਬਰਸਾਤੀ ਦਿਨਾਂ ਤੋਂ ਪਹਿਲਾਂ ਪਿੰਡ ਦੇ ਛੱਪੜ ਦੀ ਖਲਾਈ ਦਾ ਕੰਮ ਚੱਲ ਰਿਹਾ ਸੀ, ਪਰ ਪਿੰਡ ਦੇ ਆਪ ਆਗੂ ਵੱਲੋਂ ਸਿਆਸੀ ਦਬਾਅ ਤੇ ਇਸ ਕੰਮ ਨੂੰ ਰੁਕਵਾ ਦਿੱਤਾ ਗਿਆ। ਉਹਨਾਂ ਦੱਸਿਆ ਕਿ ਪੰਚਾਇਤੀ ਚੋਣਾਂ ਦੌਰਾਨ ਇਸ ਆਪ ਆਗੂ ਦੀ ਕਰਾਰੀ ਹਾਰ ਹੋਈ ਸੀ, ਇਸ ਕਰਕੇ ਹੁਣ ਇਹ ਸਿਆਸੀ ਕਿੜ ਕੱਢਣ ਲਈ ਮੌਜੂਦਾ ਪੰਚਾਇਤ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਵਿੱਚ ਵਿਘਨ ਪਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਬੀਡੀਪੀਓ ਡੇਰਾ ਬਾਬਾ ਨਾਨਕ ਨੂੰ ਸੂਚਿਤ ਕੀਤਾ ਗਿਆ, ਪਰ ਉਹ ਵੀ ਸਿਆਸੀ ਦਬਾਅ ਹੋਣ ਕਾਰਨ ਖੁੱਲ੍ਹ ਕੇ ਪਿੰਡ ਦੀ ਪੰਚਾਇਤ ਦਾ ਸਾਥ ਨਹੀਂ ਦੇ ਰਹੇ। ਇਸ ਮੌਕੇ ਉਹਨਾਂ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਅਪੀਲ ਕੀਤੀ ਹੈ ਕਿ ਬਿਨਾਂ ਭੇਦਭਾਵ ਇਸ ਪਿੰਡ ਦੇ ਰੁਕੇ ਹੋਏ ਵਿਕਾਸ ਕਾਰਜਾਂ ਨੂੰ ਜਲਦੀ ਤੋਂ ਜਲਦੀ ਚਾਲੂ ਕਰਵਾਇਆ ਜਾਵੇ, ਤਾਂ ਕਿ ਬਰਸਾਤੀ ਦਿਨਾਂ ਤੋਂ ਪਹਿਲਾਂ ਪਹਿਲਾਂ ਇਸ ਛੱਪੜ ਦੀ ਸਫਾਈ ਹੋ ਸਕੇ। ਉਹਨਾਂ ਕਿਹਾ ਕਿ ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਸਾਡੇ ਵੱਲੋਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਵੇਗਾ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਆਪ ਆਗੂ ਕੁਲਦੀਪ ਸਿੰਘ ਰੱਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਕਿ ਇਸ ਮਾਮਲੇ ਵਿੱਚ ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ। ਉਹਨਾਂ ਕਿਹਾ ਸਾਡੇ ਪਿੰਡ ਦੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਕੁਝ ਮਨਰੇਗਾ ਕਾਮਿਆਂ ਵੱਲੋਂ ਸਰਕਾਰ ਉੱਪਰ ਸਵਾਲੀਆ ਚਿੰਨ੍ਹ ਖੜੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਬੀਤੇ ਕਈ ਦਿਨਾਂ ਤੋਂ ਪਿੰਡ ਵਿੱਚ ਮਨਰੇਗਾ ਅਧੀਨ ਕੰਮ ਕਰ ਰਹੀਆਂ ਹਨ, ਪਰ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਹੀਂ ਪੈ ਰਹੇ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਜਲਦੀ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਾ ਪਏ ਤਾਂ ਆਉਣ ਵਾਲੇ ਦਿਨਾਂ ਵਿੱਚ ਉਹ ਬੀਡੀਪੀਓ ਦਫ਼ਤਰ ਅੱਗੇ ਧਰਨਾ ਦੇਣ ਲਈ ਮਜਬੂਰ ਹੋਣਗੇ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਬੀਡੀਪੀਓ ਡੇਰਾ ਬਾਬਾ ਨਾਨਕ ਅਮਨਦੀਪ ਕੌਰ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਇਹ ਮਾਮਲਾ ਮੇਰੇ ਧਿਆਨ ਵਿੱਚ ਆਇਆ ਹੈ ਤੇ ਜਲਦੀ ਹੀ ਸਾਡੇ ਵੱਲੋਂ ਮੌਕਾ ਦੇਖਣ ਉਪਰੰਤ ਇਸ ਰੁਕੇ ਹੋਏ ਵਿਕਾਸ ਕਾਰਜ ਨੂੰ ਜਲਦੀ ਚਾਲੂ ਕਰਵਾਇਆ ਜਾਵੇਗਾ। Bureau report, all Punjab news.
ਮੈਂ ਸਰਪੰਚ ਮਲਕੀਤ ਸਿੰਘ, ਮੇਰੇ ਮੈਂਬਰ ਸ- ਸਾਰੇ ਇੱਥੇ ਮੌਜੂਦ ਆ। ਅਸੀਂ ਸਾਰਿਆਂ ਨੇ ਪੰਚਾਇਤ ਨੇ ਮਸ਼ੀਨ ਡਾਈ ਸੀ, ਛੇ ਸਾਡੇ ਮੈਂਬਰ, ਸੱਤ ਮੈਂਬਰੀ ਕਮੇਟੀ, ਛੇ ਅਸੀਂ ਜਿੱਤੇ ਆ। ਢਾਈ ਸੌ ਵੋਟ ਤੇ ਅਸੀਂ ਇਲੈਕਸ਼ਨ ਜਿੱਤੀ ਆ ਤੇ ਸਿਰਫ ਉਹ ਬੰਦੇ ਦੀ ਮੰਨੀ ਜਾ ਰਹੀ ਹੈ ਜਿਹਨੂੰ ਸਰੋਪਾ ਪਾ ਕੇ ਸਰਪੰਚ ਬਣਾਤਾ ਸੀ ਗੁਰਦੀਪ ਸਿੰਘ ਨੇ, ਤੇ ਉਹਨੂੰ ਅਸੀਂ ਢਾਈ ਸੌ ਵੋਟ ਤੇ ਹਰਾਇਆ ਵਾ। ਤੇ ਕੱਲਾ ਬੰਦਾ ਅੱਜ ਪਿੰਡ ਦੇ ਸਾਡੇ ਕੰਮ ਡੱਕਦਾ। ਮੈਂ ਭਗਵੰਤ ਮਾਨ ਨਾਲ ਉਦੋਂ ਦਾ ਤੁਰਿਆ ਵਾਂ ਜਦੋਂ ਦਾ ਭਗਵੰਤ ਮਾਨ ਗੁਰਪ੍ਰਤਾਪ ਦੇ ਨਾਲ ਵੋਟਾਂ ਤੀਹ ਵੋਟਾਂ ਪਵਾਈਆਂ ਸੀ ਓਵਰ ਟਾਈਮ, ਤੇ ਅੱਜ ਮੈਨੂੰ ਝਾੜ ਕੇ ਪਿੱਛੇ ਮਾਰਿਆ ਇਹਨਾਂ ਨੇ, ਉਸ ਬੰਦੇ ਨੂੰ ਅੱਗੇ ਲਾਤਾ ਵਾ ਤੇ ਛੱਪੜ ਦਾ ਸਾਡਾ ਕੰਮ ਡੱਕ ਰਹੇ ਨੇ। ਤੇ ਬਿਮਾਰੀ ਆ ਵੇਖੋ ਜੀ ਇੱਧਰ ਕਿੱਦਾਂ ਕੀ ਨਰਕ ਪਿਆ ਵਾ। ਸਿਰਫ ਇਹ ਕੰਮ ਚਲਾਇਆ ਤੇ ਮਾਰ ਮਾਰ ਕੇ ਦਾਬੇ ਤੇ ਕੰਮ ਰੋਕਤਾ, ਤੇ ਇਹ ਬਿਮਾਰੀ ਫੈਲਣ ਵਾਲੀ ਆ।
ਸਾਰਾ ਨਰਕ ਪਿਆ ਜੀ ਛੱਪੜ ਦਾ ਤੇ ਲੋਕੀ ਨਜਾਇਜ਼ ਕਬਜ਼ਾ ਕਰਨ ਡਏ ਆ।
ਸਾਹਮਣੇ ਕਰ ਲੱਗੇ।
ਜਿਹੜੇ ਕਬਜ਼ਾ ਕਰਨ ਡਏ ਉਹੀ ਡੱਕਣ ਡਏ ਆ ਵੀ ਇਹ ਛੱਪੜ ਦਾ ਕੰਮ ਨਹੀਂ ਹੋਣ ਦੇਣਾ। ਉਹ ਉੱਥੇ ਸਰ ਵੇਖਿਓ ਜਾ ਕੇ ਕੀ ਉਹ ਸੁੱਟ ਸੁੱਟ ਕੇ ਮਿੱਟੀ ਤੇ ਰੂੜੀਆਂ ਲਾਈਆਂ ਨੇ, ਥਾਂ ਲਈ ਆਉਂਦੇ ਆ। ਛੇ ਕਿੱਲੇ ਸਾਡਾ ਛੱਪੜ ਹੀ, ਚਾਰ ਕਿੱਲੇ ਛੱਪੜ ਰਹਿ ਗਿਆ, ਦੋ ਕਿੱਲੇ ਲੋਕ ਕਬਜ਼ਾ ਕਰਕੇ ਹਵੇਲੀਆਂ ਬਣਾ ਗਏ ਆ ਤੇ ਕੋਈ ਸਾਡੀ ਸੁਣਵਾਈ ਨਹੀਂ, ਕੋਈ ਸਾਨੂੰ ਕੰਮ ਨਹੀਂ ਕਰਨ ਦੇਣ ਡਿਆ। ਸਾਡੇ ਪੰਚਾਇਤ ਵੀ ਪੂਰੀ ਆ, ਸਾਰੇ ਮੌਜੂਦ ਆ ਸਾਡੇ ਇੱਥੇ ਮੈਂਬਰ, ਪਰ ਸਾਡਾ ਕੰਮ ਨਹੀਂ ਚੱਲਣ ਦੇਂਦੇ।
ਸਰ, ਇਹਦੇ ਸੰਬੰਧੀ ਬੀਡੀਪੀਓ ਨੂੰ ਤੁਸੀਂ ਕੀਤਾ ਸੂਚਿਤ?
ਸਰ ਉਹਨਾਂ ਨੂੰ ਕੀਤਾ, ਸਰ ਉਹਨਾਂ ਨੂੰ ਫੋਨ ਕਰ ਕਰਕੇ ਤੇ ਡਰਕੀ ਜਾਂਦੇ, ਉਹ ਉਹਨਾਂ ਨੂੰ ਦਾਬੇ ਮਾਰਦੇ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ, ਸਾਨੂੰ ਫੋਨ ਕਰਦੇ ਆ, ਅਸੀਂ ਕੀ ਕਰੀਏ।
ਹੁਣ ਕੀ ਚਾਹੁੰਦੇ ਤੁਸੀਂ ਮਤਲਬ ਸਰਕਾਰ ਤੋਂ ਕੀ ਮੰਗ?
ਸਰ ਸਾਡਾ ਕੰਮ ਚਲਾਇਆ ਜਾਏ, ਅਸੀਂ ਹਾਈ ਕੋਰਟ 'ਚ ਜਾ ਰਹੇ ਹਾਂ ਅੱਜ ਤੇ ਅਸੀਂ ਕੰਮ ਜਿੱਦਾਂ ਵੀ ਚਲਾਵਾਂਗੇ ਤੇ ਸਾਡੇ ਤੇ ਕੋਈ ਕਾਰਵਾਈ ਹੋਈ ਤੇ ਇਹ ਸਰਕਾਰ ਜ਼ਿੰਮੇਵਾਰ।
ਮੇਰਾ ਨਿਰਮਲ ਸਿੰਘ ਰੱਤਾ, ਵਰਕਰ, ਪਿੰਡ ਦੀ ਸੇਵਾ 'ਚ ਹਾਜ਼ਰ। ਸਾਡੇ ਪੰਚਾਇਤ ਦਾ ਇਲੈਕਸ਼ਨ ਹੋਇਆ ਸੀਗਾ, ਸਰਦਾਰ ਮਲਕੀਤ ਸਿੰਘ ਸਰਪੰਚ ਬਣੇ ਸੀਗੇ। ਪੂਰੀ ਪੰਚਾਇਤ ਸੱਤ ਮੈਂਬਰੀ ਸਾਡੀ ਜਿਹੜੀ ਹੈ ਪੰਚਾਇਤ ਆ, ਛੇ ਮੈਂਬਰ ਜਿਹੜੇ ਇਹਨਾਂ ਦੇ ਨਾਲ ਨੇ। ਢਾਈ ਸੌ ਵੋਟ ਤੇ ਨਗਰ ਨੇ ਇਹਨੂੰ ਸੇਵਾ ਦਿੱਤੀ ਸੀਗੀ, ਜਿਤਾਇਆ ਸੀਗਾ। ਆਮ ਪਾਰਟੀ ਦਾ ਬੰਦਾ ਸੀ। ਸਭ ਤੋਂ ਪਹਿਲਾਂ ਬਸਤਾ ਅਗਰ ਫੜਿਆ ਸੀ ਆਮ ਪਾਰਟੀ ਦਾ, ਜਦੋਂ ਨਵੀਂ ਨਵੀਂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਇਲੈਕਸ਼ਨ ਲੜਿਆ, ਉਦੋਂ ਵੀ ਇਸ ਬੰਦੇ ਨੇ ਬੂਥ ਏਜੰਟ ਬਣਿਆ ਤੇ ਉਦੋਂ ਤੀਹ ਵੋਟਾਂ ਨਾਲ ਸਟਾਰਟਿੰਗ ਕੀਤੀ। ਬਾਅਦ ਚ ਸਰਦਾਰ ਗੁਰਦੀਪ ਸਿੰਘ ਜੀ ਆਏ ਐਮਐਲਏ ਸਾਹਿਬ, ਇਹਨਾਂ ਦਾ ਵੀ ਬਸਤਾ ਇਹਨੇ ਫੜਿਆ, ਇਲੈਕਸ਼ਨ 'ਚ ਮਦਦ ਕੀਤੀ, ਬਹੁਤ ਜ਼ਿਆਦਾ ਠੋਕ ਕੇ ਕੰਮ ਕੀਤਾ। ਇਲੈਕਸ਼ਨ ਹੋਇਆ, ਉਹ ਜਿਹੜਾ ਇੱਕ ਉਹਨਾਂ ਦਾ ਬੰਦਾ ਆ, ਰਿਸ਼ਤੇਦਾਰੀ ਆ, ਉਹਨੂੰ ਸਰੋਪਾ ਬਣਾ ਪਾ ਕੇ ਸਰਪੰਚ ਕਹਿ ਤਾ ਜੀ, ਸਰਪੰਚ ਬਣ ਗਿਆ। ਇਲੈਕਸ਼ਨ ਹੋ ਗਈ, ਚਲੋ ਇਲੈਕਸ਼ਨ 'ਚ ਜਿੱਤ ਗਿਆ। ਜਦੋਂ ਆਪਾਂ ਜਿੱਤ ਕਰ ਲਈ ਤੇ ਨਗਰ ਵਾਸਤੇ ਸਾਰਾ ਇੱਕ ਹੋ ਜਾਣਾ ਚਾਹੀਦਾ ਆ ਤੇ ਵਿਕਾਸ ਆ। ਅਕਾਲੀ ਦਲ ਰਿਹਾ, ਕਾਂਗਰਸ ਰਹੀ ਆ, ਤਾਂ ਵੀ ਪਿੰਡ ਦੀ ਡਿਵੈਲਪਮੈਂਟ ਬੜੀ ਹੋਈ ਆ ਬਹੁਤ ਜ਼ਿਆਦਾ। ਹੁਣ ਪੈਸੇ ਵੀ ਹੈਗੇ ਆ, ਬਹੁਮਤ ਵੀ ਹੈਗਾ ਆ, ਪਰ ਆਪਾਂ ਕੰਮ ਨਹੀਂ ਹੋਣ ਦੇਣ ਦੇ ਪਿੰਡ ਦੇ ਵਿੱਚ। ਆ ਹੁਣ ਨਰੇਗਾ ਵਾਲੀਆਂ ਨੇ ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ ਨੇ ਇਹਨਾਂ ਨੂੰ, ਇੱਕ ਰੁਪਈਆ ਨਹੀਂ ਅਜੇ ਤੱਕ ਪਿਆ। ਇਹ ਕਿੱਥੇ ਜਾਣ? ਗਰੀਬ ਆਦਮੀ ਆ, ਇਹੋ ਇਹਨਾਂ ਕਮਾਉਣਾ, ਇਹੋ ਇਹਨਾਂ ਨੇ ਖਾਣਾ। ਕੰਮ ਇਹਨੇ ਸਟਾਰਟ ਕੀਤਾ, ਕੋਈ ਵੀ ਕੰਮ ਦੇ ਵਿੱਚ ਅੜਚਣ ਪਾਈ ਗਈ। ਪ੍ਰਸ਼ਾਸਨ ਕੋਲ ਜਾਂਦੇ ਆ, ਪ੍ਰਸ਼ਾਸਨ ਕਹਿੰਦੇ ਅਸੀਂ ਦਬਾਅ ਥੱਲੇ ਆ ਜੀ, ਸਾਨੂੰ ਪ੍ਰੈਸ਼ਰ ਅੰਡਰ ਪ੍ਰੈਸ਼ਰ ਕਰਦੇ, ਅਸੀਂ ਕੀ ਕਰੀਏ?
ਕੌਣ ਕਰ ਰਿਹਾ ਸਰ ਅੰਡਰ ਪ੍ਰੈਸ਼ਰ, ਕੌਣ ਕਰ ਰਿਹਾ ਜੀ?
ਇਹ ਆਮ ਪਾਰਟੀ ਵਾਲੇ, ਆਮ ਪਾਰਟੀ ਦੇ ਜਿਹੜੇ ਲੀਡਰ ਨੇ, ਸਰਕਾਰ ਆ, ਉਹੀ ਕਰ ਰਹੇ ਨੇ, ਹੋਰ ਕੋਈ ਕਰ ਹੀ ਨਹੀਂ ਸਕਦਾ ਇਹਦੇ ਵਿੱਚ। ਬਾਕੀ ਇਹ ਜਿਹੜਾ ਛੱਪੜ ਦਾ ਕੰਮ ਚਾਲੂ ਕੀਤਾ ਸੀਗਾ, ਸਾਡੇ ਪਿੰਡ ਦਾ ਛੇ ਕਿੱਲੇ ਛੱਪੜ ਸੀਗਾ ਤੇ ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਮਹਾਂ ਡੇਢ ਕਿੱਲਾ ਰਹਿ ਗਿਆ ਆ। ਇਸ ਕਰਕੇ ਚਲੋ ਡੇਢ ਕਿੱਲਾ ਹੀ ਰਹਿ ਗਿਆ ਆ, ਉਹਦਾ ਪਾਣੀ ਨਿਕਾਸ ਨਿਕਲੇ, ਸਾਰਾ ਕੁਝ ਹੋਵੇ। ਅਗਰ ਇਹ ਪਾਣੀ ਦੀ ਸਫਾਈ ਜਾਂ ਛੱਪੜ ਦੀ ਨਹੀਂ ਹੁੰਦੀ, ਸਾਡੇ ਬਿਮਾਰੀ ਫੈਲਣ ਦਾ ਖਤਰਾ ਪਿੰਡ ਦੇ ਵਿੱਚ, ਅੱਧੇ ਘਰਾਂ 'ਚ ਪਾਣੀ ਵੜ ਜਾਂਦਾ, ਫਸਲ ਬੜੀ ਮਰਦੀ ਹੈ। ਅਸੀਂ ਇਸ ਕਰਕੇ ਆਨੇ ਆ ਵੀ ਚਲੋ ਜਦੋਂ ਇਲੈਕਸ਼ਨ ਹੋ ਗਿਆ, ਵਤੀਰਾ ਖਤਮ ਹੋਇਆ, ਪਾਰਟੀਆਂ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਪੈਸੇ ਵੀ ਸਾਢੇ ਸੱਤ ਲੱਖ ਦੀ ਸਾਡੀ ਪੰਚਾਇਤ ਦੀ ਬੋਲੀ ਆ, ਅਗਰ ਅਸੀਂ ਉਹੀ ਸਫਾਈ ਤੇ ਲਾ ਦਈਏ ਤਾਂ ਬਹੁਤ ਹੈ, ਸਾਨੂੰ ਪੈਸਾ ਨਾ ਵੀ ਮਿਲੇ ਕੋਈ ਗੱਲ ਨਹੀਂ, ਪਰ ਪੈਸਾ ਵੀ ਆਇਆ ਹੋਇਆ ਸਰਕਾਰ ਦਾ। ਤੇ ਅਸੀਂ ਇਹ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਸਾਹਿਬ ਧਿਆਨ ਦਿੱਤਾ ਜਾਵੇ ਵੀ ਕਿਉਂ ਨਹੀਂ ਡਿਵੈਲਪਮੈਂਟ ਹੋਣ ਦੀ ਪਿੰਡ ਦੀ ਜਾਣ ਦੀ। ਪਿੰਡ ਤੁਸੀਂ ਕਹਿ ਰਹੇ ਵਿਕਾਸ ਹੋ ਰਿਹਾ, ਵਿਕਾਸ ਤੇ ਇੱਥੇ ਵਿਕਾਸ ਡੱਕਿਆ ਜਾ ਰਿਹਾ ਹੈ, ਕਾਹਦੇ ਵਾਸਤੇ?
ਕਿਉਂ ਇਹ ਕਿੱਦਾਂ ਹੋ ਰਿਹਾ ਆ? ਕਦੀ ਨਹੀਂ ਹੋਇਆ। ਕਾਂਗਰਸ ਵੀ ਰਹੀ ਆ, ਅਕਾਲੀ ਦਲ ਵੀ ਰਿਹਾ, ਪਰ ਵਿਕਾਸ ਅਜੇ ਤੱਕ ਕਿਸੇ ਨੇ ਨਹੀਂ, ਕੰਮ ਨਹੀਂ ਰੋਕਿਆ, ਕੰਮ ਚੱਲਦੇ ਰਹੇ ਆ ਪਿੰਡਾਂ ਦੇ। ਇਹ ਕੰਮ ਅਗਰ ਰੁਕਦਾ ਆ ਤੇ ਸਾਡੇ ਪਿੰਡ ਦਾ ਨੁਕਸਾਨ ਬਹੁਤ ਆ। ਸਾਡੀ ਹੱਥ ਜੋੜ ਕੇ ਐਮਐਲਏ ਸਾਹਿਬ ਸਰਦਾਰ ਗੁਰਦੀਪ ਸਿੰਘ ਨੂੰ ਵੀ ਬੇਨਤੀ ਆ, ਸਾਡੇ ਵੱਡੇ ਭਰਾ ਨੇ, ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਆਪ ਵੇਖੋ ਇਹਨੂੰ, ਇਹ ਤੇ ਜਾਂਚ ਕਰੋ ਵੀ ਕੀ ਗੱਲ ਆ, ਕਿੱਥੇ ਗੜਬੜੀ ਆ, ਕੀ ਆ। ਪਰ ਇੱਕ ਬੰਦੇ ਦੇ ਕਹਿਣ ਦੇ ਉੱਤੇ ਆਪਾਂ ਸਾਰਾ ਪਿੰਡ ਨੂੰ ਨਕਾਰੀਏ, ਉਹ ਮਾੜੀ ਗੱਲ ਆ। ਗਾਂਹ ਵੀ ਇਲੈਕਸ਼ਨ ਆਉਣੇ ਨੇ, ਸਾਰਾ ਕੁਝ ਹੋਣਾ ਆ, ਪਰ ਅਸੀਂ ਆਨੇ ਆ ਕਿ ਪਿੰਡ ਦਾ ਨੁਕਸਾਨ ਨਾ ਹੋਵੇ, ਇਹਦੀ ਡਿਵੈਲਪਮੈਂਟ ਹੋਵੇ, ਇੱਥੇ ਕੰਮ ਹੋਣ। ਕੰਮ ਹੋਣ ਵਾਲੇ ਨੇ, ਕੰਮ ਹੋਇਆ ਵੀ ਬਹੁਤ ਹੈ, ਪਹਿਲੇ ਵੀ ਬਹੁਤ ਹੋਇਆ, ਪਰ ਹੁਣ ਵੀ ਹੈਗੇ ਨੇ। ਤੇ ਇਮਾਨਦਾਰ ਇੱਕ ਨਗਰ ਨੇ ਸਰਪੰਚ ਚੁਣਿਆ, ਪੰਚਾਇਤ ਦੇ ਨਾਲ ਆ, ਹਰ ਨਗਰ ਉਹਦਾ ਸਾਥ ਦੇ ਰਿਹਾ। ਪਰ ਇੱਕ ਬੰਦੇ ਦੇ ਉੱਤੇ ਕਹਿਣ ਤੇ ਆਪਾਂ ਸਾਰੇ ਪਿੰਡ ਨੂੰ ਇੱਕ ਕਿਨਾਰੇ ਕਰ ਦਈਏ ਤੇ ਮੈਂ ਉਹਨੂੰ ਕੋਈ ਚੰਗੀ ਗੱਲ ਨਹੀਂ ਸਮਝਦਾ। ਅਸੀਂ ਫਿਰ ਇਹੋ ਹੀ ਮੰਗ ਕਰਾਂਗੇ, ਅਸੀਂ ਤੇ ਵੇਖੋ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ, ਸਾਡੇ ਵਾਸਤੇ ਤਾਂ ਸਾਰਾ ਕੁਝ ਉਹ ਨੇ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਇਹਦੀ ਜਾਂਚ ਵੇਖੋ ਵੀ ਕੀ ਪ੍ਰੋਬਲਮ ਆ ਰਹੀ, ਕਿੱਥੇ ਦਿੱਕਤ ਆ, ਕੀ ਆ। ਪ੍ਰਸ਼ਾਸਨ ਕੋਲ ਜਾਈਦਾ, ਪ੍ਰਸ਼ਾਸਨ ਕਹਿੰਦਾ ਸਾਡੇ ਹੱਥ ਖੜੇ ਆ ਜੀ, ਅਸੀਂ ਕੀ ਕਰੀਏ, ਸਾਨੂੰ ਅੰਡਰ ਪ੍ਰੈਸ਼ਰ ਆ, ਅਸੀਂ ਨਹੀਂ ਕੁਝ ਕਰ ਸਕਦੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਰਦੇ ਹਾਂ, ਡੀ ਸਾਹਿਬ ਨੂੰ ਕਰਦੇ ਹਾਂ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਜਿਹੜਾ ਹੈ ਹੋਣ ਦਿੱਤਾ ਜਾਵੇ।
ਲੱਗ- ਸਰ ਲੱਗਦਾ ਕਿ ਚੁਣੀ ਹੋਈ ਜਿਹੜੀ ਪੰਚਾਇਤ ਉਹਦੇ ਅਧਿਕਾਰ ਜਿਹੜੇ ਖੋਏ ਜਾ ਰਹੇ ਨੇ?
ਖੋਏ ਜਾ ਰਿਹਾ, ਬਿਲਕੁਲ ਧੱਕਾ ਹੋ ਰਿਹਾ ਜੀ ਪੰਚਾਇਤ ਦੇ ਨਾਲ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਹੀ ਰੋਕ ਦਿੱਤਾ ਜਾਂਦਾ ਆ। ਉਹਦੇ ਨਾਲ ਹੀ ਜੇਸੀਬੀ ਡਾਈ ਆ ਕਰਕੇ ਇੱਥੇ ਟਰਾਲੀਆਂ ਵੀ ਆ ਗਈਆਂ। ਜਦ ਤੱਕ ਪਿੰਡ ਦਾ ਕੰਮ ਰੋ ਰੁਕ ਨਹੀਂ ਗਿਆ, ਵੀਡੀਓ ਨੂੰ ਇੰਨਾ ਕੁ ਫੋਨ ਗਿਆ, ਇੰਨਾ ਕੁ ਫੋਨ ਗਿਆ ਕਿ ਹਾਰ ਕੇ ਵੀਡੀਓ ਨੂੰ ਕਹਿਣਾ ਪਿਆ ਵੀ ਮੈਂ ਤੁਹਾਡੇ ਹੱਥ ਜੋੜਦੇ, ਤੁਸੀਂ ਕੰਮ ਜਿਹੜਾ ਬੰਦ ਕਰ ਦਿਓ। ਆਹ ਨਜਾਇਜ਼ ਕਬਜ਼ਾ ਨਵਾਂ ਨਵਾਂ ਹੋਣ ਡਿਆ ਮੇਰੇ ਬੈਕ ਸਾਈਡ ਦੇ ਉੱਤੇ, ਨਜਾਇਜ਼ ਕਬਜ਼ਾ ਬਿਲਕੁਲ ਮੇਰੀ ਬੈਕ ਸਾਈਡ ਦੇ ਉੱਤੇ ਹੋ ਰਿਹਾ ਆ। ਕੋਈ ਇਹ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ। ਅਗਰ ਇਹ ਪਾਣੀ ਦਾ ਨਿਕਾਸ ਨਾ ਹੋਇਆ ਤਾਂ ਸਾਡੇ ਪਿੰਡ ਦਾ ਬਹੁਤ ਨੁਕਸਾਨ ਹੈ, ਬਿਮਾਰੀ ਵੀ ਫੈਲੇਗੀ ਔਰ ਘਰਾਂ 'ਚ ਪਾਣੀ ਵੀ ਵੜੇਗਾ, ਫਸਲਮਾਰੀ ਵੀ ਹੋਏਗੀ। ਤੇ ਆਪਾਂ ਇਹਨੂੰ ਹੋਣ ਦਈਏ। ਜਿਹੜੀ ਕੋਈ ਦੇਖੋ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜਾ ਕੰਮ ਆ, ਡਿਵੈਲਪਮੈਂਟ ਹੋਣੀ ਚਾਹੀਦੀ ਆ। ਪਾਰਟੀ ਬਾਜੀ ਆਪਣੀ ਜਗ੍ਹਾ ਹੈ, ਇਲੈਕਸ਼ਨ ਆਪਣੀ ਜਗ੍ਹਾ ਆ, ਤੇ ਵਿਕਾਸ ਕਰਾਉਣਾ ਚਾਹੀਦਾ ਆ। ਜੇ ਅੱਜ ਸਰਦਾਰ ਸਾਡੇ ਐਮਐਲਏ ਸਾਡਾ ਭਰਾ ਗੁਰਦੀਪ ਸਿੰਘ ਅਗਰ ਪਿੰਡ ਦੇ ਵਿੱਚ ਵਿਕਾਸ ਨੂੰ ਕਰਾਉਂਦੇ ਆ ਤੇ ਸ਼ਾਇਦ ਅਸੀਂ ਸੋਚੀਏ ਗਾਂਹ ਤੋਂ, ਅਸੀਂ ਸ਼ਾਇਦ ਇਹ ਕਰੀਏ ਵੀ ਅਸੀਂ ਇਹਨਾਂ ਇਹਨਾਂ ਦੀ ਮਦਦ ਕਰਨੀ ਆ, ਕਿਉਂਕਿ ਇਹਨਾਂ ਦੇ ਕੰਮ ਕਰਾਏ ਨੇ ਪਿੰਡ ਦੇ ਵਿੱਚ, ਇਹਨਾਂ ਸਾਥ ਦਿੱਤਾ, ਤੇ ਸ਼ਾਇਦ ਅਸੀਂ ਸਾਰੇ ਸਾਰਾ ਨਗਰ ਹੀ ਤੁਰ ਪਈਏ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਨੂੰ ਅਸੀਂ ਵੀ ਇੱਕ ਵਰਕਰ ਆ, ਪਿੰਡ ਦੇ ਨਿਵਾਸੀ ਆ, ਤੇ ਅਸੀਂ ਵੀ ਇੱਕ ਆਮ ਵਰਕਰ ਆ। ਬੰਦਿਆਂ ਨੇ ਵੀ ਚਲੋ ਕੰਮ ਹੋਣਾ ਚਾਹੀਦਾ, ਸੋਹਣਾ ਕੰਮ ਆ। ਅਗਰ ਹਾਂ ਸਰਪੰਚ 'ਚ ਕੋਈ ਕਮੀ ਆ, ਨਹੀਂ ਕਰਦਾ, ਫਿਰ ਅਸੀਂ ਕਹੀਏ, ਪਰ ਇਸ ਟਾਈਮ ਪ੍ਰਸ਼ਾਸਨ ਰੋਕ ਰਿਹਾ ਇਹਨੂੰ ਕੰਮ ਨੂੰ, ਤੇ ਇਹ ਇੱਕ ਮਾੜੀ ਗੱਲ ਆ। ਅਸੀਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਇਸ ਕੰਮ ਨੂੰ ਜਲਦ ਤੋਂ ਜਲਦ ਚਾਲੂ ਕਰਾਇਆ ਜਾਵੇ।
ਜਗਦੀਪ ਸਿੰਘ ਕੌਰ, ਪਿੰਡ ਰੱਤਾ ਸਰ।
ਕਿਹੜਾ ਪਿੰਡ ਹੈ? ਇਹ ਕੀ ਮਾਮਲਾ ਤੁਹਾਡਾ ਜੋ ਨਰੇਗਾ ਦਾ ਹੈਗਾ?
ਸਰ ਮਾਮਲਾ ਸਾਡਾ ਇਹ ਆ, ਜਦੋਂ ਆਪਾਂ ਲੇਬਰ ਲੈ ਕੇ ਤੁਰਨੇ ਆ ਨਾ ਘਰੋਂ, ਤੇ ਸਾਨੂੰ ਰਾਹ 'ਚ ਲੇਬਰ ਸਾਡੀ ਨੂੰ ਦਬਕੇ ਮਾਰਦੇ ਆ ਵੀ ਤੁਸੀਂ ਚਿੱਟੇ ਰੁਮਾਲ ਲੈ ਕੇ ਤੇ ਫਿਰ ਪੈਸੇ ਕਢਾਣੇ ਆ।
ਕੌਣ ਦਬਕੇ ਮਾਰਦੇ?
ਇਹੋ ਹੀ ਪਿੰਡ ਦੇ ਜਿਹੜੇ ਆਮ ਪਾਰਟੀ ਦੇ।
ਜੀ ਜੀ ਜੀ।
ਹਾਂਜੀ, ਤੇ ਇਹ ਫਿਰ ਸਾਡੀ ਲੇਬਰ ਜਿਹੜੀ ਆ ਪਛਾਣ ਹੁੰਦੀ ਜਾਂਦੀ ਆ, ਇਹ ਲੇਬਰ ਨੂੰ ਵੀ ਦਬਕੇ ਮਾਰਦੇ। ਲੇਬਰ ਅੱਧੀ ਅੱਜ ਅੱਧੀ ਘੱਟ ਕਰ ਦਿੱਤੀ ਇਹਨਾਂ ਨੇ ਆਹ ਆ ਕੇ ਵੀ ਨਹੀਂ ਇਹ ਤੁਸੀਂ ਜਾਣਾ, ਤੁਹਾਨੂੰ ਪੈਸੇ ਨਹੀਂ ਜੇ ਪੈਣੇ, ਤੁਹਾਡੀ ਐਵੇਂ ਮਾਰ, ਤੁਹਾਨੂੰ ਗਰੀਬ ਮਾਰ ਕਰਨ ਦੇ ਧੁੱਪੇ।
ਕਿੰਨੇ ਚਿਰ ਤੋਂ ਜਿਹੜੇ ਨਰੇਗਾ 'ਚ ਤੁਸੀਂ ਕੰਮ ਕਰ ਰਹੇ ਜੀ?
ਸਰ, ਅਸੀਂ ਅੱਗੇ ਵੀ ਤਿੰਨ ਮਹੀਨੇ ਪਿੱਛੇ ਵੀ ਲਾਏ, ਪਿਛਲੇ ਸਾਲ 'ਚ ਵੀ ਲਾਏ ਸੀ ਇਸ ਤਰ੍ਹਾਂ ਹੀ, ਤੇ ਹੁਣ ਅਸੀਂ ਫੇਰ ਅੱਜ ਪੰਦਰਾਂ ਤਰੀਕ ਤੋਂ ਨਵਾਂ ਸਰਪੰਚ ਸਾਹਿਬ ਨੇ ਪੰਚਾਇਤ ਨੇ ਸ਼ੁਰੂ ਕੀਤਾ ਸਾਡਾ ਕੰਮ।
ਕੋਈ ਪੈਸਾ ਪਿਆ ਹੁਣ ਤੱਕ?
ਨਹੀਂ ਸਰ, ਹਜੇ ਕੋਈ ਪੈਸਾ ਨਹੀਂ ਪਿਆ। ਅੱਜ ਪੰਦਰਾਂ ਵੀਹ ਦਿਨ ਹੋ ਚੱਲੇ ਸਾਨੂੰ ਲੱਗਿਆ ਨੂੰ ਕੰਮ ਤੇ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਡੀ ਨਿ- ਨਿਆਂ ਹੀ ਹੋਵੇ ਸਾਰਾ, ਵੀ ਇਹਨਾਂ ਨਾਲੋਂ ਨਾਲ ਹਫਤੇ ਦੇ ਹਫਤੇ ਦਹੀਂ ਦੇਣੀ ਮਸਟੋਲ ਮਰਾਵਣ ਤੇ ਸਰਪੰਚ ਸਾਹਿਬ ਨਾਲ ਨਾਲ ਰਲ ਕੇ ਤੇ ਇਹਨਾਂ ਨੂੰ ਪੈਸੇ ਮਿਲਣ, ਮਿਹਨਤ ਹੋਏ ਇਹਨਾਂ ਦੀ। ਇਹ ਵੀ ਧੁੱਪੇ ਸੜਨ ਦੇ ਗਰੀਬ ਆ, ਇਹੋ ਹੀ ਇਹਨਾਂ ਕਮਾਉਣਾ ਤੇ ਇਹੋ ਹੀ ਇਹਨਾਂ ਰੋਜ਼ ਖਾਣਾ।
ਹਾਜ਼ਰੀ ਤੁਹਾਡੀ ਆਨਲਾਈਨ ਜਾ ਰਹੀ ਹੈ?
ਹਾਜ਼ਰੀ ਸਾਡੀ ਸਰ ਆਨਲਾਈਨ ਜਾਣ ਦੀ, ਦੋਵੇਂ ਟਾਈਮ ਹਾਜ਼ਰੀ ਹੋਣ ਦੀ ਆ।
ਤੇ ਕੀ ਲੱਗਦਾ ਤੁਹਾਨੂੰ ਵੀ ਤੁਹਾਡੇ ਪੈਸੇ ਕਿਉਂ ਨਹੀਂ ਪੈ ਰਹੇ? ਕੀ ਲੱਗਦਾ ਤੁਹਾਨੂੰ?
ਸਰ, ਸਾਨੂੰ ਇਹੋ ਹੀ ਪੈਸਾ ਲੱਗਣ ਡਿਆ, ਮਹਿਸੂਸ ਹੋਣ ਡਿਆ ਵੀ ਸਾਡੀ ਰੁਕਾਵਟ ਇਹੋ ਹੀ ਬਣ ਡੇ ਆ ਵੀ ਜਿਹੜੀ ਸਾਡੀ ਲੇਬਰ ਵੀ ਹਟਾਉਣ ਡੇ। ਸਾਨੂੰ ਤੇ ਆਪ ਤੇ ਆਂਦੇ ਨਹੀਂ, ਸਾਡੀ ਲੇਬਰ ਨੂੰ ਡੱਕਦੇ ਰਾਹ ਵਿੱਚ, ਚਿੱਟੇ ਰੁਮਾਲ ਲਓ, ਨਾਲ ਚਿੱਟੇ ਕੱਪੜੇ ਪਾਓ ਤੇ ਫਿਰ ਪੈਸੇ ਕਢਾਓ ਜਾ ਕੇ। ਹੋਰ ਸਾਡੀ ਸਰ ਕੋਈ ਮੰਗ ਨਹੀਂ, ਸਾਡਾ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਜੇ ਮੰਨ ਲਓ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਅਗਲੀ ਸਰ ਸਾਡੀ ਇਹ ਹੋਏਗੀ, ਵੀਡੀਓ ਦਫ਼ਤਰ ਆਪਾਂ ਧਰਨਾ, ਸਾਰੀ ਜਿਹੜੀ ਜਿੰਨੀ ਲੇਬਰ ਸਾਡੀ ਜਾਏਗੀ ਉੱਥੇ ਧਰਨਾ ਲਾਏਗੀ, ਭਾਵੇਂ ਸਾਨੂੰ ਸਾਰਾ ਦਿਨ ਬਹਿਣਾ ਪਵੇ ਉੱਥੇ।
ਹਾਂਜੀ ਭਾਜੀ, ਅੱਜ ਤੁਹਾਡੇ ਪਿੰਡ ਵਾਸੀਆਂ ਨੇ ਤੁਹਾਡੇ ਉੱਪਰ ਇਲਜ਼ਾਮ ਲਾਏ ਰਹੇ ਕਿ ਪਿੰਡ ਦੀ ਡਿਵੈਲਪਮੈਂਟ ਹੋ ਰਹੀ ਸੀ ਤੇ ਤੁਹਾਡੇ ਵੱਲੋਂ ਸਿਆਸੀ ਦਬਾਅ ਹੇਠ ਉਹਨੂੰ ਜਿਹੜਾ ਰੋਕਿਆ ਗਿਆ। ਕੀ ਕਹਿਣਾ ਚਾਹੁੰਦੇ ਆ ਔਰ ਕੀ ਨਾਮ ਆਪਣਾ?
ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੈਂ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹਾਂ, ਠੀਕ ਹੈ ਜੀ। ਅਸੀਂ ਜਿਹੜਾ ਮੇਰੇ ਤੇ ਇਹ ਇਲਜ਼ਾਮ ਲਾਉਣ ਦੇ ਆ, ਸਰਪੰਚ ਲਾ ਲਓ ਜਾਂ ਹੋਰ ਜਿਹੜੇ ਕੋਈ ਸ਼ਨਾਰ ਸ਼ਰਾਰਤੀ ਅਨਸਰ ਆ, ਉਹ ਪਿੰਡ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਆ, ਜਿਹਦੇ ਕਰਕੇ ਉਹ ਚਾਹੁੰਦੇ ਆ ਕਿ ਪਿੰਡ ਦੇ ਵਿੱਚ ਕੋਈ ਕੰਮ ਹੋਵੇ ਹੀ ਨਾ, ਉਹ ਆਪਣੇ ਤਰੀਕੇ ਨਾਲ ਕੰਮ ਚਲਾਉਣ। ਅਸੀਂ ਕੌਣ ਹੁੰਦੇ ਆ? ਇਹ ਕੰਮ ਹੈ ਸਾਰਾ ਸਰਪੰਚ ਦਾ ਤੇ ਪ੍ਰਸ਼ਾਸਨ ਦਾ, ਉਹ ਆਪਣੇ ਹਿਸਾਬ ਨਾਲ ਚਲਾਉਣ, ਅਸੀਂ ਕੌਣ ਹੁੰਦੇ? ਅਸੀਂ ਇਹ ਜਿਹੜੇ ਸਾਡੇ ਤੇ ਇਲਜ਼ਾਮ ਲੱਗਣ ਦੇ ਬਿਲਕੁਲ ਇਹ ਬੇਬੁਨਿਆਦ ਤੇ ਝੂਠੇ ਆ। ਤੇ ਜਿਹੜੀ ਹੈਗੀ ਆ, ਵੇਖੋ ਜੀ, ਅਸੀਂ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨਾਲ ਜੁੜੇ ਆ। ਭਗਵੰਤ ਮਾਨ ਸਾਹਿਬ ਵੇਖੋ ਕਿੰਨੇ ਨਸ਼ਿਆਂ ਵਿਰੁੱਧ ਵੀ ਕੰਮ ਜਿਹੜੀ ਉਹਨਾਂ ਚਲਾਇਆ, ਮੁਹਿੰਮ ਚਲਾਈ, ਬੜੇ ਵਧੀਆ ਤਰੀਕੇ ਨਾਲ ਚੱਲਣ ਡਿਆ ਵਾ, ਠੀਕ ਹੈ ਨਾ ਗੱਲ। ਬਾਕੀ ਅਸੀਂ ਤੇ ਜਿਹੜੇ ਸਾਡੇ ਤੇ ਕੋਈ ਡੇ ਆ ਕੋਈ ਸ਼ਰਾਰਤੀ ਅਨਸਰ ਇਲਜ਼ਾਮ ਲਾਉਣ, ਉਹ ਸਾਰੇ ਬੇਬੁਨਿਆਦ ਤੇ ਸਾਰੇ ਝੂਠੇ ਹੀ ਆ।